Firozpur ਜੇਲ੍ਹ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ, ਜਿਸ ਨੂੰ ਤਿੰਨ ਦਿਨਾਂ ਪਹਿਲਾਂ ਹੀ ਹੈਰੋਇਨ ਦੇ ਕੇਸ ਦੇ ਵਿੱਚ Firozpur ਦੇ ਥਾਣਾ ਸਿਟੀ ਦੀ ਪੁਲਿਸ ਜੇਲ੍ਹ ਦੇ ਵਿੱਚ ਛੱਡ ਕੇ ਆਈ ਸੀ। ਹੁਣ ਉਸ ਦੀ ਮੌਤ ਦਾ ਸਮਾਚਾਰ ਹੀ ਬਾਹਰ ਆਇਆ ਹੈ। ਪਰਿਵਾਰ ਦੇ ਦੱਸਣ ਮੁਤਾਬਿਕ ਕੁਝ ਦਿਨਾਂ ਪਹਿਲਾਂ ਪੁਲਿਸ ਵੱਲੋਂ ਇੱਕ ਖਾਸ ਆਪਰੇਸ਼ਨ ਚਲਾਇਆ ਗਿਆ ਸੀ, ਜੋ ਉਹਨਾਂ ਦੀ ਬਸਤੀ ਭਟੀਆ ਦੇ ਵਿੱਚ ਵੀ ਖਾਸ ਆਪਰੇਸ਼ਨ ਚਲਾਇਆ ਗਿਆ ਸੀ। ਇਸ ਦੌਰਾਨ ਪੁਲਿਸ ਉਹਨਾਂ ਦੇ ਘਰ ਦੀ ਚੈਕਿੰਗ ਕਰਨ ਆਈ ਤਾਂ ਉਸ ਸਮੇਂ ਸੁਨੀਲ ਆਪਣੇ ਘਰ ਦੇ ਵਿੱਚ ਮੌਜੂਦ ਨਹੀਂ ਸੀ, ਤਾਂ ਪੁਲਿਸ ਉਸ ਦੀ ਪਤਨੀ ਨਾਲ ਕੁੱਟਮਾਰ ਕਰਕੇ ਉਸ ਨੂੰ ਆਪਣੇ ਨਾਲ ਚੁੱਕ ਕੇ ਲੈ ਗਈ। ਦਬਾਅ ਪਾਉਣ ਲੱਗ ਪਈ ਕਿ ਸੁਨੀਲ ਉਰਫ ਸੋਨੂ ਨੂੰ ਪੇਸ਼ ਕੀਤਾ ਜਾਵੇ। ਪੁਲਿਸ ਵੱਲੋਂ ਪੈਸੇ ਦੇ ਕੇ ਸੋਨੂ ਦੀ ਪਤਨੀ ਨੂੰ ਤਾਂ ਛੱਡ ਦਿੱਤਾ ਗਿਆ, ਪਰ ਸੋਨੂ ਉੱਤੇ ਵੀਹ ਗ੍ਰਾਮ ਹੈਰੋਇਨ ਦਾ ਪਰਚਾ ਦਰਜ ਕਰ ਦਿੱਤਾ ਗਿਆ। ਪਰਿਵਾਰ ਦੇ ਦੱਸਣ ਮੁਤਾਬਿਕ ਉਹਨਾਂ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਅਤੇ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ। ਜੇਲ੍ਹ ਵਿੱਚ ਤਿੰਨ ਦਿਨਾਂ ਤੋਂ ਬਾਅਦ ਅੱਜ ਉਹਨਾਂ ਨੂੰ ਫੋਨ ਆਇਆ ਕਿ ਸੋਨੂ ਦੀ ਹਾਲਤ ਕਾਫੀ ਨਾਜ਼ੁਕ ਹੈ। ਹਸਪਤਾਲ ਪਹੁੰਚਣ ਤੋਂ ਬਾਅਦ ਪਤਾ ਲੱਗਿਆ ਕਿ ਸੋਨੂ ਦੀ ਲਾਸ਼ ਉੱਥੇ ਪਈ ਹੈ। ਪਰਿਵਾਰ ਨੇ ਆਰੋਪ ਲਗਾਇਆ ਹੈ ਕਿ ਪੁਲਿਸ ਨੇ ਸੋਨੂ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਹੈ, ਜਿਸ ਕਰਕੇ ਉਸ ਵੱਲੋਂ ਦਮ ਤੋੜ ਦਿੱਤਾ ਗਿਆ। ਉਹਨਾਂ ਕਿਹਾ ਕਿ ਪੁਲਿਸ ਵਾਲਿਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਮੇਰਾ ਨਾਮ ਹੈਗਾ ਸੋਨੀਆ ਵੀਰੇ।
ਸੋਨੀਆ ਜਿਹੜੀ ਤੁਹਾਡੀ ਲੜਕੀ ਸੀ
ਉਹ ਕਿਉਂ ਤੁਸੀਂ ਉਸੇ ਨਹੀਂ ਮੈਂ ਘਰੇ ਸੀਗੇ?
ਹਾਂਜੀ, ਮੇਰੀ ਬੇਟੀ ਹੈ।
ਤੇ ਇਹ ਡੈਥ ਕਿੱਦੀ ਹੋਈ ਹੈ?
ਮੰਮੀ ਘਰੇ ਹੀ ਸੀ ਮੇਰੇ ਸਾਹਮਣੇ।
ਮੇਰਾ ਵੀ ਬੱਚੇ ਘਰੇ ਨਹੀਂ ਸੀਗੇ, ਮੈਂ ਉਧਰ ਰਾਤ ਇਹਨਾਂ ਦੇ ਘਰੇ ਆਈ ਸੀ ਵੀਰੇ।
ਡੈਥ ਕਿੱਦੀ ਹੋਈ?
ਮੇਰੇ ਜਵਾਈ ਦੀ।
ਤੇ ਕੀ ਹੋਇਆ?
ਪਤਾ ਨਹੀਂ ਵੀਰੇ, ਸਾਨੂੰ ਫੋਨ ਹੀ ਆਇਆ ਬਸ, ਕਹਿੰਦੇ ਠੀਕ ਨਹੀਂ ਹੈਗਾ, ਜਲਦੀ ਆ ਜਾਓ ਵੀਰੇ, ਤੇ ਅਸੀਂ ਇੱਥੇ ਆਏ ਤੇ
ਜੇਲ੍ਹ ਜੇਲ੍ਹ 'ਚ ਕਿਹੜੇ ਮਾਮਲੇ 'ਚ ਆਇਆ?
ਬਸ ਇਹੀ ਖਾਣ ਪੀਣ ਦੇ ਚੱਕਰਾਂ 'ਚ ਸੀ ਵੀਰੇ।
ਜੇਲ੍ਹ 'ਚ ਕਿੰਨੇ ਦਿਨ ਤੋਂ ਆਇਆ ਜੇਲ੍ਹ 'ਚ?
ਅੱਜ ਚਾਰ ਪੰਜ ਦਿਨ ਹੋ ਗਏ ਵੀਰੇ।
ਘਰੋਂ ਕੌਣ ਲੈ ਕੇ ਆਏ, ਦੱਸੋ
ਤੇ ਤੁਹਾਨੂੰ ਸੁਨੇਹਾ ਆਇਆ ਡੈਥ ਹੋ ਗਈ?
ਅ- ਜੀ ਹਾਂਜੀ ਵੀਰੇ, ਸਾਨੂੰ ਫੋਨ ਹੀ ਆਇਆ ਬਸ ਸੋਨੂੰ ਵੀ ਹਸਪੀਟਲ, ਸਾਨੂੰ ਜੇ ਮੈਂ ਹਸਪੀਟਲ ਆਈ ਤੇ ਕਹਿੰਦੇ ਉਹ ਪੂਰਾ ਹੋ ਗਿਆ
ਸਾਰੀ ਗੱਲ।
ਤੁਹਾਡੀ ਲੜਕੀ ਦਾ ਵੀ ਕੁਛ?
ਵੀਰੇ। ਹਾਂਜੀ, ਬਹੁਤ ਜ਼ਿਆਦਾ, ਮੈਂ ਉੱਥੇ ਹੀ ਸੀ।
ਕਿਹਨਾਂ ਨੇ?
ਬਲੋਰ ਨੇ ਕੁੱਟਿਆ ਸੀ ਵੀਰੇ। ਪਹਿਲਾਂ ਬਲੋਰ ਭਾਜੀ ਨੇ ਉਹਦੇ ਚਪੇੜ ਮਾਰੀ, ਨਾਲੇ ਸਾਰਿਆਂ ਨੇ ਚਪੇੜਾਂ ਮਾਰਨ ਲੱਗ ਗਏ ਵੀਰੇ। ਬਹੁਤ ਜ਼ਿਆਦਾ ਟੌਰਚਰ ਕੀਤਾ ਸੀ ਵੀਰੇ। ਮੈਂ ਮਨਾ ਕੀਤਾ, ਕਹਿੰਦਾ ਤੇਰੇ ਵੀ ਚਪੇੜ ਮਾਰਾਂਗਾ, ਤੈਨੂੰ ਵੀ ਸੁੱਟ ਦਾਂਗਾ ਪਰਾਂ।
ਬਲੋਰ ਕਿੱਥੇ ਲੱਗਾ ਹੈ? ਕੀ ਕਰਦਾ?
ਪਤਾ ਨਹੀਂ ਵੀਰੇ, ਸਿਟੀ ਥਾਣੇ 'ਚ ਹੀ ਹੋਣਾ, ਮੁਲਾਜ਼ਮ ਹੀ ਹੋਣਾ।
ਮੁਲਾਜ਼ਮ। ਹੁਣ ਇਨਸਾਫ਼ ਮਿਲਣਾ ਚਾਹੀਦਾ।
ਮੇਰੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਵੀਰੇ। ਉਹ ਤੇ ਸਾਨੂੰ ਹੁਣ ਸਾਰੀ ਉਮਰ ਮੇਰਾ ਜਵਾਈ ਥੋੜੀ ਲੱਭਣਾ, ਮੇਰੀ ਤਾਂ ਧੀ ਬਹਿ ਗਈ ਨਾ। ਹਾਲੇ ਉਹਦਾ ਕਿਹੜਾ ਵੀਰੇ ਛੋਟਾ ਜਿਹਾ ਬੱਚਾ ਹੈ ਉਹਦਾ। ਮੈਂ ਹੁਣ ਕੀ ਕਰਾਂਗੀ, ਉਹ ਸਾਰੀ ਜ਼ਿੰਦਗੀ ਕੀ ਕਰੇਗੀ ਵੀਰੇ, ਕਿੰਦੇ ਸਹਾਰੇ ਤੇ ਜੀਏਗੀ ਉਹ?
ਸੁਨੀਲ ਕੁਮਾਰ।
ਤੁਹਾਡਾ ਨਾਮ?
ਸ਼ੋਭਾ।
ਸ਼ਿਖਾ।
ਠੀਕ ਹੈ, ਕੀ ਲੱਗਦਾ ਹੈ ਜਿਹਦੀ ਡੈਥ ਹੋਈ, ਕੀ ਲੱਗਦਾ ਹੈ?
ਸ਼ੋਭਾ ਰਾਣੀ, ਸ਼ੋਭਾ।
ਮੇਰਾ ਹਸਬੈਂਡ ਸੀ।
ਕੀ ਹੋਇਆ ਸੀ?
ਪਤਾ ਨਹੀਂ, ਜੇਲ੍ਹ 'ਚ ਸੀ। ਸਾਨੂੰ ਉੱਥੋਂ ਹਸਪਤਾਲੋਂ ਫੋਨ ਆਇਆ ਵੀ ਇੱਕ ਇਹ ਤੁਹਾਡੇ ਹਸਬੈਂਡ ਨੂੰ ਲੈ ਕੇ ਆਏ ਨੇ, ਉਹ ਠੀਕ ਨੀ ਗੇ। ਆਂਦਿਆਂ ਨੂੰ ਵੇਖਿਆ ਉਹਦੀ ਡੈਥ ਹੋਈ ਹੋਈ ਸੀ ਸੋਨੂ ਦੀ। ਚਾਰ ਪੰਜ ਦਿਨ ਪਹਿਲਾਂ ਲੈ ਕੇ ਆਏ ਸੀ।
ਉਦੋਂ ਕੀ ਹੋਇਆ ਸੀ ਗਲੀ ਦੇ ਵਿੱਚ?
ਔਰ ਗਲੀ 'ਚ ਰੇਡ ਹੋਈ ਸੀ, ਬਲੋਰ ਆਏ ਸੀ ਸਾਰੇ ਜਣੇ, ਤੇ ਫਿਰ ਬਾਅਦ ਚ ਉਹਨਾਂ ਨੇ ਪਹਿਲਾਂ ਮੈਨੂੰ ਮਾਰਿਆ ਮੂਰਿਆ ਬਲੋਰ ਨੇ, ਬਾਅਦ ਚ ਲੇਡੀਜ਼ ਪੁਲਿਸ ਬੁਲਾਈ ਸੀ, ਫਿਰ ਬਾਅਦ ਚ ਉਹਨਾਂ ਨੇ ਵੀ ਇੰਟਰੋਗੇਟ ਬਹੁਤ ਜ਼ਿਆਦਾ ਕੀਤਾ ਸੀ।
ਤੁਹਾਨੂੰ ਵੀ ਕੁੱਟਮਾਰ ਕੀਤੀ?
ਹਾਂ।
ਬਹੁਤ ਜ਼ਿਆਦਾ।
ਸ਼ਰੇਆਮ ਹੀ?
ਹਾਂ, ਘਰ ਹੀ ਘਰ ਹੀ ਮਾਰਨ ਲੱਗ ਗਏ ਸੀ।
ਡਾਕਟਰ ਜੀ, ਜਿਹੜਾ ਡੈੱਡ ਹੋਈ ਕੌਣ ਸੀ? ਕੈਦੀ ਸੀ, ਕੌਣ ਸੀ?
ਹਾਂਜੀ, ਇੱਕ ਨਾ ਆਪਣੇ ਕੋਲ ਕੈਦੀ ਲੈ ਕੇ ਆਏ ਹੈ, ਮੁਲਾਜ਼ਮ ਹੀ ਲੈ ਕੇ ਆਏ ਹੈ ਤੇ ਉਹਦੇ ਅ, ਨਾਮ ਹੈਗਾ ਜੀ ਸੁਨੀਲ ਸੋਨੂ ਉਰਫ ਸੋਨੂ ਸਨ of Surinder Singh, ਬੱਤੀ ਸਾਲ ਉਮਰ ਹੈ। ਉਹ ਆਪਣੇ ਕੋਲ ਬ੍ਰੌਡ ਡੈਡ ਲੈ ਕੇ ਆਏ ਨੇ ਤੇ ਉਹਦੀ ਬੋਡੀ ਆਪਾਂ ਸ਼ਿਫਟ ਕਰਵਾਤੀ ਹੈ ਮੋਰਚਰੀ 'ਚ।
ਅੱਛਾ, ਪੋਸਟਮਾਰਟਮ ਕਰਕੇ ਹਵਾਲੇ ਕੀਤੇ?
ਹਾਂਜੀ ਹਾਂਜੀ, ਹਜੇ ਕਰਾਂਗੇ ਪੋਸਟਮਾਰਟਮ, ਹਜੇ ਕਾਰਵਾਈ ਹੋਣੀ ਹੈ।